ਅੱਜ ਲੁਧਿਆਣਾ ਵਿੱਚ ਮਿਲਰਗੰਜ ਇਲਾਕੇ ਦੇ ਸਰਕਾਰੀ ਮਿਡਲ ਸਕੂਲ ਦਾ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਅਤੇ ਡੀਸੀ ਨਾਲ ਮਿਲ ਕੇ ਸਰਕਾਰੀ ਸਕੂਲ ਦਾ ਦੌਰਾ ਕੀਤਾ ਗਿਆ ਅਤੇ ਇਸ ਮੌਕੇ ਕੱਲੀ-ਕੱਲੀ ਚੀਜ਼ ਦੀ ਜਾਂਚ ਕੀਤੀ ਗਈ ਅਤੇ ਇਸ ਦੌਰਾਨ ਸਕੂਲ ਵਿੱਚ ਜੋ ਜੋ ਕਮੀਆਂ ਪਾਈਆਂ ਗਈਆਂ, ਉਸ ਵਿੱਚ ਜਲਦੀ ਸੁਧਾਰ ਕਰਨ ਦੀ ਗੱਲ ਆਖੀ ਗਈ। ਅਤੇ ਇਸ ਮੌਕੇ ਆਮ ਆਦਮੀ ਪਾਰਟੀ ਦੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਸਰਕਾਰੀ ਸਕੂਲਾਂ ਨੂੰ ਕਨਵੈਂਟ ਸਕੂਲਾਂ ਵਰਗਾ ਬਣਾਇਆ ਜਾਵੇਗਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਵੱਲੋਂ ਲੋਕਾਂ ਦੀ ਸਿਹਤ ਅਤੇ ਸਿੱਖਿਆ ਵੱਲ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਅਤੇ ਸਾਡੀ ਪਾਰਟੀ ਵੱਲੋਂ ਜ਼ਮੀਨੀ ਪੱਧਰ ਤੇ ਰਹਿ ਕੇ ਲੋਕਾਂ ਦੇ ਕੰਮ ਕੀਤੇ ਜਾ ਰਹੇ ਹਨ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਅਤੇ ਡੀਸੀ ਸਾਹਿਬਾਨ ਵੱਲੋਂ ਹੋਰ ਕੀ ਕਿਹਾ ਗਿਆ।
ਦੇਖੋ, ਕੰਮ ਕਰਨ ਦੇ ਵਿੱਚ ਨਾ ਬੰਦੇ ਦੀ ਨੀਅਤ ਤੇ ਨੀਤੀ 'ਚ ਫਰਕ ਨਹੀਂ ਹੋਣਾ ਚਾਹੀਦਾ। ਮੈਂ ਪਹਿਲਾਂ ਵੀ ਤੁਹਾਡੇ ਲਈ ਕਈ ਵਾਰ ਕਿਹਾ ਵਾ, 2.5 ਸਾਲ ਹੋਏ ਆ ਸਾਡੀ ਸਰਕਾਰ ਬਣੀ ਨੂੰ। ਸਰਦਾਰ ਭਗਵੰਤ ਸਿੰਘ ਮਾਨ ਦਾ ਦੋ ਗੱਲਾਂ ਤੇ ਖਾਸ ਕਰਕੇ ਫੋਕਸ ਕਰਕੇ ਉਹ ਕੰਮ ਕਰਦੇ ਆ, ਇੱਕ ਹੈਲਥ ਤੇ ਇੱਕ ਐਜੂਕੇਸ਼ਨ। ਐਜੂਕੇਸ਼ਨ ਦਾ ਡੀਸੀ ਸਾਹਿਬ ਆ, ਅਸੀਂ ਸੋਫੀਆਂ ਵਾਲੇ ਬਾਗ ਸਕੂਲ ਤੋਂ ਵੀ ਆਏ ਆ ਔਰ ਕੱਲੇ ਕੱਲੇ ਕਮਰੇ ਨੂੰ ਔਰ ਕੱਲੀ ਕੱਲੀ ਗੱਲ ਨੂੰ ਡੀਸੀ ਸਾਹਿਬ ਨੇ ਆਪ ਬਰੀਕੀ ਨਾਲ ਨੋਟ ਕੀਤਾ ਔਰ ਬਰੀਕੀ ਨਾਲ ਹਰ ਗੱਲ ਨੂੰ ਦੇਖਿਆ ਵੀ ਕਿਹੜੀ ਚੀਜ਼ ਦੀ ਕੋਈ ਕਮੀ ਤਾਂ ਨਹੀਂ ਰਹਿ ਗਈ। ਉੱਥੇ ਬਕਾਇਦਾ ਜਿੰਨੇ ਪੈਸੇ ਹੋਰ ਲੱਗਣੇ ਆ, ਉੱਥੇ ਡੀਸੀ ਸਾਹਿਬ ਨੇ ਕਿਹਾ, ਸਾਰੇ ਮਹਿਕਮਿਆਂ ਦੇ ਅਫਸਰ ਸਾਹਿਬਾਨਾਂ ਨੂੰ ਵੀ ਬੁਲਾਇਆ ਹੋਇਆ ਸੀ। ਡੀਸੀ ਸਾਹਿਬ ਨੇ ਕੱਲੇ ਕੱਲੇ ਜਿਹਦੀ ਜਿਹਦੀ ਜ਼ਿੰਮੇਵਾਰੀ ਆ, ਉਸ ਉਸ ਅਫਸਰ ਦੇ ਉੱਤੇ ਉਹਦੀ ਡਿਊਟੀ ਲਾ ਕੇ ਆਏ ਆ ਡੀਸੀ ਸਾਹਿਬ। ਔਰ ਕੱਲਾ ਜਿਹੜਾ ਇਹ ਦੋ ਸਕੂਲ ਨੇ ਮੇਰੇ ਹਲਕਾ ਸੈਂਟਰ ਦੇ ਅੰਦਰ, ਇਹ ਦੋਨਾਂ ਸਕੂਲਾਂ ਨੂੰ ਬਹੁਤ ਵਧੀਆ ਔਰ ਬਹੁਤ ਲੋਕਾਂ ਦੇ ਕੰਮ ਆਊਗਾ। ਔਰ ਗਰੀਬ ਆਦਮੀ, ਜਿਹੜਾ ਆਮ ਆਦਮੀ ਸੋਚਦਾ ਵੀ ਸਾਡੇ ਬੱਚੇ ਕਿਤੇ KVM ਜਾਂ ਕਨਵੈਂਟ 'ਚ ਨਹੀਂ ਪੜ੍ਹ ਸਕਦੇ, ਇੱਥੇ ਜਦੋਂ ਬੱਚੇ ਪੜ੍ਹੂਗੇ, ਇਸ ਗੱਲ ਦਾ ਮਾਣ ਮਹਿਸੂਸ ਕਰੂਗੇ ਵੀ ਅਸੀਂ ਵੀ ਕਨਵੈਂਟ ਦੇ ਵਿੱਚ ਪੜ੍ਹ ਰਹੇ ਹਾਂ ਤੇ KVM 'ਚ ਪੜ੍ਹ ਰਹੇ ਹਾਂ। ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਆ। ਇਹ ਹੈਲਥ ਤੇ ਐਜੂਕੇਸ਼ਨ ਬਾਰੇ ਪਹਿਲ ਦੇ ਆਧਾਰ ਦੇ ਉੱਤੇ ਹਰ ਬੰਦੇ ਨੂੰ, ਹਰ ਗਰੀਬ ਨੂੰ, ਹਰ ਗਰੀਬ ਦੇ ਬੱਚੇ ਨੂੰ ਇਸ ਗੱਲ ਦਾ ਮਾਣ ਮਹਿਸੂਸ ਹੋਵੇ ਵੀ ਮੈਂ ਚੰਗੇ ਸਕੂਲ 'ਚ ਪੜ੍ਹ ਰਿਹਾ।
ਸਰਕਾਰਾਂ ਤਾਂ ਪਹਿਲਾਂ ਵੀ ਬਹੁਤ ਆਈਆਂ, ਲੇਕਿਨ ਜ਼ਮੀਨੀ ਪੱਧਰ ਤੇ ਕੋਈ ਇੱਦਾਂ ਸਕੂਲਾਂ ਦਾ ਮਾਇਨਾ ਨਹੀਂ ਕਰਦਾ ਸੀਗਾ, ਤੇ ਹੁਣ ਤਾਂ ਕੀ ਕਹਿਣਾ?
ਦੇਖੋ, ਜੇ ਉਹਨੂੰ ਨਹੀਂ ਕਰਦੇ ਸੀ ਤਾਂ ਹੀ ਲੋਕਾਂ ਨੇ ਘਰ ਬਿਠਾਤੇ ਨਾ। ਇਹ ਹੁਣ ਲੋਕ ਬੱਚੇ ਅੱਜ ਕੱਲ੍ਹ ਬਹੁਤ ਪੜ੍ਹੇ ਲਿਖੇ ਜਵਾਕ ਨੇ, ਉਹਨਾਂ ਨੂੰ ਸਭ ਪਤਾ, ਉਸ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਾਂਭੂਗੇ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਨਿਭਾਊਗਾ। ਇਸ ਕਰਕੇ ਜੇ ਅੱਜ ਅਸੀਂ ਨਹੀਂ ਕੰਮ ਕਰਾਂਗੇ ਤੇ ਸਾਨੂੰ ਵੀ ਲੋਕ ਘਰ ਬਿਠਾਊਗੇ। ਅਸੀਂ ਕੰਮ ਕਰਨਾ, ਲੋਕਾਂ ਦੇ ਵਿੱਚ ਜਾ ਕੇ ਕਰਨਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ ਔਰ ਆਮ ਲੋਕਾਂ ਦਾ ਕੰਮ ਕਰਾਂਗੇ।
ਸਰ, ਕਾਫੀ ਦੇਰ ਤੋਂ ਇਸ ਇਲਾਕੇ ਦੇ ਲੋਕ ਸਾਡੇ ਕਾਫੀ ਲੇਬਰ ਟਾਈਪ ਦੇ ਲੋਕ ਰਹਿੰਦੇ, ਤਬਕਾ ਦੇ ਗਰੀਬ, ਉਹ ਕਹਿੰਦੇ ਸੀ ਸਕੂਲ ਜਲਦੀ ਸ਼ੁਰੂਆਤ ਕੀਤਾ ਤਾਂ ਕਿ ਉਹਨਾਂ ਦੇ ਬੱਚੇ ਹੈ ਮਤਲਬ ਕਿ ਗਲੀਆਂ ਘੁੰਮਣ ਵਾਲੇ ਸਕੂਲ 'ਚ ਪੜ੍ਹਨ। ਕੀ ਲੱਗ ਰਿਹਾ ਹੁਣ ਅਮਲੀ ਜਾਮਾ ਜਲਦੀ ਪਹਿਨਾਇਆ ਜਾਊਗਾ ਸਕੂਲ ਨੂੰ?
ਇਹ ਸਰਕਾਰ ਹੀ ਗਰੀਬਾਂ ਦੀ ਆ। ਅਸਲ 'ਚ ਇਹ ਸਰਕਾਰ ਜਿਹੜੀ ਆ, ਇਹ ਮੀਡੀਅਮ ਪਰਿਵਾਰਾਂ ਨਾਲ ਤੇ ਗਰੀਬਾਂ ਨਾਲ ਜੁੜ ਕੇ ਕੰਮ ਕਰ ਰਹੀ ਆ। ਪਹਿਲਾਂ ਤਾਂ ਲੋਕ ਉੱਪਰਲੇ ਪਾਸੇ ਹੀ ਦੇਖਦੇ ਸੀ, ਉੱਪਰਲੇ ਪਾਸੇ ਹੀ ਦੇਖ ਕੇ ਬੰਦ ਕਰ ਦਿੰਦੇ ਸੀ। ਇਹ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਆ ਜ਼ਮੀਨੀ ਲੈਵਲ ਤੇ ਆਪ ਜੁੜ ਕੇ ਮੁੱਖ ਮੰਤਰੀ ਬਣੇ ਆ ਔਰ ਜ਼ਮੀਨ ਦੇ ਉੱਤੇ ਹੀ ਦੇਖ ਕੇ ਲੋਕਾਂ ਦੇ ਕੰਮ ਕਰ ਰਹੇ ਆ। ਇਸ ਕਰਕੇ ਹਰ ਬੰਦੇ ਦੇ ਕੰਮ ਕਰਨਾ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਅਸੀਂ 92 ਸਿਪਾਹੀ, ਹਰ ਬੰਦਾ ਆਪਣੀ ਆਪਣੀ ਜ਼ਿੰਮੇਵਾਰੀ ਲੈ ਕੇ ਹਰ ਬੰਦਾ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ।
ਐਕਚੁਅਲੀ ਆਪਾਂ ਇਹਨੂੰ ਪ੍ਰੋਬਲਮ ਨਹੀਂ ਸਮਝਾਂਗੇ। ਜਿੱਦਾਂ ਮਾਨਯੋਗ ਸੀਐਮ ਸਰ ਦੇ ਦਿਸ਼ਾ ਨਿਰਦੇਸ਼ ਹੋਈ ਹੈ, ਇੱਕ ਸਟੈਂਡਰਡ ਬਣ ਗਿਆ ਕਿ ਸਕੂਲਸ ਕਿਸ ਤਰੀਕੇ ਦੇ ਹੋਣੇ ਚਾਹੀਦੇ ਹੈ। ਜੋ ਇਹਦੇ ਵਿੱਚ ਸਾਨੂੰ ਲੱਗ ਰਿਹਾ ਕਿ ਉਹ ਚੀਜ਼ ਨਹੀਂ ਮੀਟ ਹੋ ਪਾ ਰਹੀ, ਅੱਜ ਅਸੀਂ ਉਹੀ ਚੀਜ਼ ਰਿਵਿਊ ਕਰਨ ਆਏ ਹੈਗੇ ਐਮਐਲਏ ਸਾਹਿਬ ਦੇ ਨਾਲ, ਤੇ ਜਿਹੜੀ ਟੀਮ ਇੱਥੇ ਹੈਗੀ ਉਹਨਾਂ ਨੇ ਸਾਰੇ ਪੁਆਇੰਟਸ ਜਿਹੜੇ ਨੋਟ ਕਰ ਲਏ ਹੈ, ਜਿੱਦਾਂ ਲੈਬਸ ਦੀ ਲੋੜ ਹੈ ਬੱਚਿਆਂ ਨੂੰ ਖੇਡਣ ਲਈ, ਕਿਉਂਕਿ ਇੱਥੇ ਥੋੜ੍ਹੀ ਜਿਹੀ ਸਪੇਸ ਕੰਸਟ੍ਰੇਂਟ ਹੈਗੀ ਹੈ, ਤਾਂ ਬੱਚਿਆਂ ਨੂੰ ਅਸੀਂ ਜਿੱਦਾਂ ਟੀਟੀ, ਟੇਬਲ ਟੈਨਿਸ ਵਰਗੀਆਂ ਜਿਹੜੀਆਂ ਗੇਮਸ ਨੇ, ਤਾਂ ਜੋ ਓਲੰਪਿਕ ਲੈਵਲ 'ਤੇ ਵੀ ਖੇਡ ਸਕਣ ਕਦੀ, ਇੱਦਾਂ ਦੀਆਂ ਅਸੀਂ ਇੱਥੇ ਮਾਨਯੋਗ ਸੀਐਮ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਥੇ ਸਟ੍ਰੈਟਜੀ ਬਣਾ ਰਹੇ ਹੈਗੇ ਹੈ, ਕਿਉਂਕਿ ਇਹ ਬਿਲਡਿੰਗ ਜਿਹੜੀ ਤਿਆਰ ਹੋਈ ਵੀ ਹੈ, ਹਾਲੇ ਤੱਕ ਯੂਜ਼ ਦੇ ਵਿੱਚ ਤਾਂ ਨਹੀਂ ਆ ਪਾ ਰਹੀ ਹੈ, ਕਿਉਂਕਿ ਇਹਦੇ ਵਿੱਚ ਕੁਛ ਜਿਹੜੇ ਜਿੱਦਾਂ ਤੁਸੀਂ ਦੱਸਿਆ ਹੈਗਾ ਲੈਬਸ, ਇਹਦੇ ਵਿੱਚ ਇਹ ਲੈਬਸ ਨਹੀਂ ਹੈਗੀਆਂ। ਹੁਣ ਇਹ ਚੀਜ਼ ਅਸੀਂ ਠੀਕ ਕਰ ਰਹੇ ਹੈਗੇ ਹੈ ਤੇ ਸ਼ੋਰਟਲੀ ਮੈਂ ਕਹਿੰਦੀ ਹਾਂ ਜਲਦੀ, ਜਿੱਦਾਂ ਇੰਦਰਾਪੁਰੀ ਦੇ ਵਿੱਚ ਇੰਨਾ ਰਸ਼ ਹੋ ਗਿਆ ਬੱਚਿਆਂ ਦਾ, ਸੇਮ ਸਾਨੂੰ ਇੱਥੇ ਵੀ ਦਿਖੇਗਾ। ਤੇ ਮਾਨਯੋਗ ਸੀਐਮ ਸਰ ਨੇ ਜਿਸ ਤਰੀਕੇ ਨਾਲ ਹਰ ਏਰੀਆ ਦੇ ਵਿੱਚ ਸਕੂਲ ਆਫ ਐਮੀਨੈਂਸ ਇੱਕ ਸ਼ੁਰੂ ਕੀਤਾ ਹੈ, ਸਾਡਾ ਇੰਦਰਾਪੁਰੀ ਸ਼ੁਰੂ ਹੋ ਚੁੱਕਿਆ, ਵਧੀਆ ਉਹ ਚੱਲ ਰਿਹਾ ਹੈਗਾ, ਤੁਸੀਂ ਸਾਰਿਆਂ ਨੇ ਨਤੀਜਾ ਵੀ ਦੇਖ ਲਿਆ ਹੈਗਾ। ਸੇਮ ਅਸੀਂ ਇੱਥੇ ਵੀ ਸ਼ੁਰੂ ਕਰਨ ਜਾ ਰਹੇ।
ਜਲਦੀ ਦੇਖਣ ਨੂੰ ਮਿਲਣਗੇ ਜੀ ਇੱਥੇ ਬੱਚੇ ਸਕੂਲ 'ਚ ਪੜ੍ਹਨ ਆਉਣਗੇ?
ਜੋ ਇਹ ਅੱਜ ਅਸੀਂ ਚੈਕਿੰਗ ਕੀਤੀ ਹੈਗੀ ਹੈ, ਨਿਰੀਖਣ ਕੀਤਾ ਹੈਗਾ, ਉਹਦੇ ਵਿੱਚ ਸਾਨੂੰ ਜੋ ਲੱਗਿਆ ਕਿ ਇੱਥੇ ਹੋਰ ਐਡੀਸ਼ਨ ਸਾਨੂੰ ਲੋੜੀਂਦੇ ਹੈਗੇ ਹੈ, ਜੋ ਕਿ ਬੱਚਿਆਂ ਦੀ ਐਜੂਕੇਸ਼ਨ ਦੀ ਕੁਆਲਿਟੀ ਨੂੰ ਉੱਚਾ ਚੱਕਣਗੇ, ਉਹ ਚੀਜ਼ ਅਸੀਂ ਪਹਿਲਾਂ ਇੰਟਰੋਡਿਊਸ ਕਰਾਵਾਂਗੇ ਤੇ ਜਲਦੀ ਇਹਨਾਂ ਦੇ ਐਸਟੀਮੇਟਸ ਬਣ ਕੇ ਇਹਦੇ ਵਿੱਚ ਕੰਮ ਹੋ ਕੇ ਜਲਦੀ ਤਿਆਰ ਹੋ ਜਾਏਗਾ।
ਇਹ ਏਰੀਆ ਦਾ ਬਲਾਕ ਪ੍ਰਧਾਨ ਮਨਜੀਤ ਸਿੰਘ, ਇਸ ਏਰੀਆ ਦਾ ਬਲਾਕ ਪ੍ਰਧਾਨ ਔਰ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਵਾਰਡ ਨੰਬਰ 54 ਦਾ ਮੈਂ ਇੰਚਾਰਜ ਹਾਂ। ਸੋ ਅੱਜ ਡੀਸੀ ਮੈਡਮ ਨੂੰ ਅਸੀਂ ਲੈ ਕੇ ਆਏ ਹਾਂ। ਐਮਐਲਏ ਸਾਹਿਬ ਦੇ ਹੁਕਮਾਂ ਅਨੁਸਾਰ ਉਹਨਾਂ ਨੂੰ ਬੇਨਤੀ ਲਾਈ ਸੀਗੀ, ਕਿਉਂਕਿ ਸਕੂਲ ਦੀ ਬਿਲਡਿੰਗ ਬਣੀ ਨੂੰ ਤਕਰੀਬਨ ਕਾਫੀ ਸਮਾਂ ਹੋ ਗਿਆ ਤੇ ਸੋ ਇਸ ਸਕੂਲ ਨੂੰ ਚਲਾਉਣ ਦੇ ਵਿੱਚ ਬਹੁਤ ਜ਼ਰੂਰਤ ਹੈ, ਕਿਉਂਕਿ ਏਰੀਏ ਦੇ ਜਿਹੜੇ ਬੱਚੇ ਨੇ ਦੂਰ ਦੂਰ ਤੱਕ ਜਾਂਦੇ ਨੇ। ਸੋ ਏਰੀਏ ਦੀ ਮੰਗ ਦੇ ਅਨੁਸਾਰ ਅੱਜ ਅਸੀਂ ਬੇਨਤੀ ਐਮਐਲਏ ਸਾਹਿਬ ਨੂੰ ਲਾਈ, ਮਾਨਯੋਗ ਮੰਤਰੀ ਜੀ ਨੂੰ ਲਾਈ ਔਰ ਮਾਨਯੋਗ ਡੀਸੀ ਸਾਹਿਬ ਨੂੰ ਲਾਈ। ਸੋ ਧੰਨਵਾਦ ਕਰੀਏ ਐਮਐਲਏ ਸਾਹਿਬ ਦਾ, ਜਿਹੜੇ ਡੀਸੀ ਸਾਹਿਬ ਨੂੰ ਅੱਜ ਲੈ ਕੇ ਆਏ। ਇਸ ਏਰੀਏ ਦੀਆਂ ਜੋ ਪ੍ਰੋਬਲਮਾਂ ਉਹ ਵੀ ਦੱਸੀਆਂ ਗਈਆਂ ਔਰ ਸਕੂਲ ਦੀ ਬਾਬਤ ਵੀ ਚਲਾਉਣ ਦੀ ਬਾਬਤ ਕੋਈ ਕਮੀਆਂ ਜਿਹੜੀਆਂ ਨੇ ਉਹਨਾਂ ਨੂੰ ਦੂਰ ਕਰਨ ਸੰਬੰਧੀ ਅਸੀਂ ਉਹਨਾਂ ਨੂੰ ਬੁਲਾਇਆ ਸੀ ਔਰ ਡੀਸੀ ਸਾਹਿਬ ਨੇ ਬੜੇ ਅੱਛੀ ਤਰੀਕੇ ਨਾਲ ਮੁਆਇਨਾ ਕਰਕੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਇਸ ਏਰੀਏ 'ਚ ਸਕੂਲ ਦੇ ਵਿੱਚ ਕਮੀਆਂ ਨੇ ਉਹ ਜਲਦੀ ਦੂਰ ਕਰਕੇ ਉਹ ਦਿਨ ਦੂਰ ਨਹੀਂ ਜਿਸ ਦਿਨ ਇੱਥੇ ਬੱਚੇ ਆ ਕੇ ਚੰਗੀ ਪੜ੍ਹਾਈ ਕਰਕੇ ਔਰ ਉੱਚ ਅਹੁਦਿਆਂ 'ਤੇ ਬਿਰਾਜਮਾਨ ਹੋਣਗੇ। ਸੋ ਸਾਡੀ ਇਲਾਕੇ ਦੀ ਮੰਗ ਵੀ ਹੈ ਔਰ ਇਹ ਮੰਗ ਅਸੀਂ ਮੀਡੀਆ ਰਾਹੀਂ ਮੰਤਰੀ ਸਾਹਿਬ ਨੂੰ ਵੀ ਅਸੀਂ ਮੁਖਾਤਬ ਹੋ ਕੇ ਕਹਿੰਦੇ ਹਾਂ ਜੀ, ਮੰਤਰੀ ਸਾਹਿਬ ਜਲਦੀ ਜਲਦੀ ਇਸ ਏਰੀਏ ਦੀ ਮੰਗ ਨੂੰ ਪੂਰਾ ਕੀਤਾ ਜਾਵੇ। ਉਹ ਕਿਉਂਕਿ ਜਿਸ ਦੇਸ਼ ਦੇ ਵਿੱਚ ਪੜ੍ਹਾਈ ਅੱਛੀ, ਉਹ ਦੇਸ਼ ਦਾ ਹੀ ਤਰੱਕੀ ਦਾ ਜਿਹੜਾ ਯੋਗਦਾਨ ਵੱਧ ਹੁੰਦਾ। ਵਰਲਡ ਦੇ ਵਿੱਚ ਜਿੱਥੇ ਸਮਾਜ ਦੇ ਵਿੱਚ ਜਿਸ ਸਮਾਜ ਦੇ ਬੱਚੇ ਪੜ੍ਹੇ ਲਿਖੇ ਹੋਣਗੇ, ਉਹ ਹੀ ਸਮਾਜ ਤਰੱਕੀ ਕਰਦੇ ਨੇ। ਸੋ ਸਾਡੀ ਇਹ ਜਿਹੜੀ ਮੰਗ ਆ ਮੰਤਰੀ ਸਾਹਿਬ ਤੱਕ ਵੀ ਔਰ ਲੋਕਾਂ ਦੀ ਜਿਹੜੀ ਡਿਮਾਂਡ ਆ, ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ, ਇਹ ਆਪਣੇ ਕਸੌਟੀ 'ਤੇ ਖਰੀ ਉਤਰੂਗੀ ਔਰ ਕੋਸ਼ਿਸ਼ ਕਰਾਂਗੇ ਸਕੂਲ ਜਲਦੀ ਚੱਲੇ।
ਦਾਸ Inderpreet Singh Tiwana, joint secretary, district Aam Aadmi Party. ਅੱਜ ਮਿਲਰਗੰਜ ਦੇ ਵਿੱਚ ਵਾਰਡ ਨੰਬਰ 74 ਦੇ ਵਿੱਚ ਜੋ ਸਕੂਲ ਦਾ ਨਿਰੀਖਣ ਕੀਤਾ ਗਿਆ, ਮਾਨਯੋਗ ਡੀਸੀ ਸਾਹਿਬ ਲੁਧਿਆਣਾ ਔਰ ਉਹਨਾਂ ਦੇ ਨਾਲ ਇਸ ਹਲਕੇ ਤੋਂ ਵਿਧਾਇਕ ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਕੇ ਇੱਥੇ ਇਸ ਸਕੂਲ ਦੀਆਂ ਜੋ ਕਾਫੀ ਕਮੀਆਂ ਵੀ ਪਾਈਆਂ ਗਈਆਂ ਕਹਿ ਸਕਦੇ ਆ, ਉਹਨੂੰ ਦੂਰ ਕਰਨ ਦੇ ਲਈ ਅੱਜ ਇੱਥੇ ਕਾਫੀ ਸਮਾਂ ਲਗਾ ਕੇ ਉਹਨਾਂ ਨੂੰ ਸਮਝਿਆ ਔਰ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਆ ਮਿਲਰਗੰਜ ਦੇ ਵਿੱਚ ਔਰ ਇਹਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਕਿਉਂਕਿ ਵਿੱਦਿਆ ਤੋਂ ਵੱਡਾ ਕੋਈ ਦੁਨੀਆ ਦੇ ਵਿੱਚ ਵਰਦਾਨ ਨਹੀਂ। ਜੇ ਵਿੱਦਿਆ ਤੇ ਸਮਾਜ ਆ, ਜੇ ਵਿੱਦਿਆ ਤੇ ਅਫਸਰ ਸਾਹਿਬਾਨ ਨੇ, ਵਿੱਦਿਆ ਤੋਂ ਬਿਨਾਂ ਕੁਛ ਨਹੀਂ। ਇਹ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਆ, ਭਗਵੰਤ ਮਾਨ ਸਾਹਿਬ ਦੀ ਜੋ ਸੋਚ ਆ, ਉਹ ਵਿੱਦਿਆ ਨੂੰ ਪਹਿਲ ਦੇ ਆਧਾਰ ਤੇ ਤੇ ਸਿਹਤ ਨੂੰ ਪਹਿਲ ਦੇ ਆਧਾਰ ਤੇ ਦੇਖ ਰਹੀ ਹੈ। ਸੋ ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਸਰਕਾਰੀ ਸਕੂਲ ਨੇ, ਅਸੀਂ ਪ੍ਰਾਈਵੇਟਾਂ ਦਾ ਖਹਿੜਾ ਛੱਡ ਕੇ ਇਹਨਾਂ ਸਕੂਲਾਂ ਦੀ ਪਹਿਲਾਂ ਤੁਸੀਂ ਆ ਕੇ ਲੇਟੈਸਟ ਤਕਨੀਕ ਦੇਖੋ, ਫਿਰ ਆ ਕੇ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਨ ਜ਼ਰੂਰ ਲਗਾਓ ਜੀ।